ਸਤਲੁਜ ਦਰਿਆ ਇਸ ਵਾਰ ਫਿਰ ਬਾਰਡਰ ਪੱਟੀ ਦੇ ਕਿਸਾਨਾਂ ਲਈ ਵੱਡੀ ਮੁਸੀਬਤ ਖੜ੍ਹੀ ਕਰ ਰਿਹਾ ਹੈਗਾ। ਅਸੀਂ ਇਸ ਸਮੇਂ ਦੋਨਾ ਰਾਜਾ ਦੀਨਾਨਾਥ ਮੌਜੂਦ ਹੈਗੇ ਆਂ ਬਾਰਡਰ ਦੇ ਪਿੰਡਾਂ ਦੇ ਵਿੱਚ। ਜਿਸ ਬੰਨ੍ਹ ਤੇ ਮੈਂ ਖੜ੍ਹਾ, ਇਹ ਬੰਨ੍ਹ 2023 ਦੇ ਵੇਲੇ ਟੁੱਟ ਗਿਆ ਸੀ। ਤੇ ਇੱਧਰ ਇੱਕ ਵਾਰੀ ਤਸਵੀਰ ਦਿਖਾਉਣਾ, ਜਿੰਨਾ ਏਰੀਆ 'ਚ ਤੁਹਾਨੂੰ ਅੱਜ ਝੋਨਾ ਦਿਖਾਈ ਦੇ ਰਿਹਾ, ਲਗਭਗ 1000 ਦੇ ਕਰੀਬ ਏਕੜ ਜਿਹੜੀ ਫਸਲ ਕਿਸਾਨਾਂ ਦੀ ਤਬਾਹ ਹੋ ਗਈ ਸੀ। ਆਹ ਜਗ੍ਹਾ ਤੱਕ ਪਾਣੀ ਜਿਹੜਾ ਸੀ, ਗੋਡੇ ਗੋਡੇ ਪਾਣੀ ਸੀ, ਕਲਾਲੀ ਤੱਕ ਖੇਤਾਂ 'ਚ ਫਸ ਗਈ। ਪਰ 2023 ਤੋਂ ਬਾਅਦ ਉਹੀ ਹਾਲਾਤ ਜਿਹੜੇ ਆ ਸਤਲੁਜ ਦੇ ਦਰਿਆ ਦੇ ਪਾਣੀ ਦੇ ਕਾਰਨ ਇੱਕ ਵਾਰ ਫਿਰ ਬਣਦੇ ਦਿਖਾਈ ਦੇ ਰਿਹਾ। ਇੱਧਰ ਤਸਵੀਰਾਂ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਸਾਹਮਣੇ ਪਿੱਛੇ ਸਾਰਾ ਦਰਿਆ ਜਿਹੜਾ ਹੈ ਆਫਰ ਚੁੱਕਿਆ ਹੈ। ਆਫਰਨ ਤੋਂ ਬਾਅਦ ਜਿਹੜਾ ਪਾਣੀ ਹੈ ਕਿਸਾਨਾਂ ਦੇ ਖੇਤਾਂ ਵੱਲ ਆਉਣਾ ਸ਼ੁਰੂ ਹੋ ਗਿਆ, ਜਿਸ ਬੰਨ੍ਹ ਤੇ ਖੜ੍ਹੇ ਹੈਗੇ ਆ। ਪਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਇੱਥੇ ਕੰਮ ਕੀਤਾ ਜਾ ਰਿਹਾ, ਮਿੱਟੀ ਸਿੱਟੀ ਜਾ ਰਹੀ ਹੈ। ਨਾ ਤਾਂ ਇੱਥੇ ਡਰੇਨ ਵਿਭਾਗ ਬੌੜੀ ਹੈ ਤੇ ਨਾ ਹੀ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਇਹਨਾਂ ਲੋਕਾਂ ਦੀ ਸਾਰ ਲੈਣ ਦੀ, ਜਾਂ ਇੱਥੇ ਕੋਈ ਪੈਸਾ ਜਾਂ ਕੋਈ ਫੰਡਿੰਗ ਜਾਂ ਕਿਸੇ ਤਰ੍ਹਾਂ ਦੀ ਕੋਈ ਮਾਲੀ ਮਦਦ ਨਹੀਂ ਕੀਤੀ ਜਾ ਰਹੀ, ਪਰ ਕਿਸਾਨ ਆਪਣੇ ਪੱਧਰ ਤੇ ਲੱਗੇ ਹੋਏ ਆ। ਜਿਹੜਾ ਸਾਹਮਣੇ ਤੁਹਾਨੂੰ ਜਗ੍ਹਾ ਦਿਖਾਈ ਦੇ ਰਿਹਾ, ਜੇਕਰ ਉੱਥੇ ਵੱਡਾ ਬੰਨ੍ਹ ਬਣਾ ਦਿੱਤਾ ਜਾਵੇ ਤਾਂ ਪੂਰਾ ਏਕੜ ਜਿਹੜਾ ਹੈ ਕਿਸਾਨਾਂ ਦੀਆਂ ਬਚ ਸਕਦੀਆਂ ਨੇ, ਹਜ਼ਾਰਾਂ ਫਸਲਾਂ ਜਿਹੜੇ ਏਕੜ ਉਹ ਬਚਾਈ ਜਾ ਸਕਦੀ ਹੈ। ਤੇ BSF ਦੀ ਵੀ ਲਗਾਤਾਰ ਇੱਥੇ ਮੰਗ ਰਹਿੰਦੀ ਹੈ ਵੀ ਉਸ ਜਗ੍ਹਾ ਤੇ ਜੇਕਰ ਬੰਨ੍ਹ ਬਣਦਾ ਹੈ ਤਾਂ ਵੱਡੀ ਸੁਰੱਖਿਆ ਨੂੰ ਲੈ ਕੇ ਵੀ ਮਜ਼ਬੂਤੀ ਹੋ ਸਕਦੀ ਹੈ। ਪਰ ਦੂਸਰੇ ਪਾਸੇ ਕਿਸਾਨ ਆਪਣੇ ਪੱਧਰ ਤੇ ਲੱਗੇ ਹੋਏ ਆ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ। ਤੇ ਪਿਛਲੇ 23 ਦਾ ਡਰ ਜਿਹੜਾ ਸੀ, ਉਸ ਡਰ ਦੇ ਕਰਕੇ ਅੱਜ ਲੱਗ ਗਿਆ ਵੀ ਅਗਲੇ ਏਕੜ ਤਾਂ ਨਾ ਖਰਾਬ ਹੋਣ।
ਸਭ ਤੋਂ ਪਹਿਲਾਂ ਅਸੀਂ GURUHARSAHAI LIVE team ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੀ ਇੱਥੇ ਸਾਰ ਲਈ ਏ। ਇਹ ਪਹਿਲੇ ਤੁਸੀਂ ਪਰਸਨ ਜੇ ਪੱਤਰਕਾਰ ਭਾਈਚਾਰਾ ਜਿਹਨੇ ਆ ਕੇ ਸਾਡੀ ਸਾਰ ਲਈ ਏ। ਅੱਜ ਤੱਕ ਇੱਥੇ ਨਾ ਤਾਂ ਕੋਈ ਪ੍ਰਸ਼ਾਸਨ ਬੌੜਿਆ, ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ। ਜਿਹੜਾ ਮੌਜੂਦਾ MLA ਆ ਫੌਜਾ ਸਿੰਘ ਸਰਾਰੀ, ਉਹ ਇੱਕ ਦਿਨ ਜ਼ਰੂਰ ਆਏ ਸੀ ਇੱਥੇ, ਬੰਨ੍ਹ ਤੇ ਕੰਮ ਚੱਲ ਰਿਹਾ ਸੀਗਾ, ਉਹ ਦੇਖ ਕੇ ਗਏ ਨੇ, ਉਹਨਾਂ ਅਧਿਕਾਰੀਆਂ ਨੂੰ ਫੋਨ ਵੀ ਕੀਤੇ ਨੇ, ਪਰ ਕਿਸੇ ਅਧਿਕਾਰੀ ਤੇ ਕਿਸੇ ਪ੍ਰਸ਼ਾਸਨ ਦੇ ਜੂੰ ਨਹੀਂ ਸਰਕੀ, ਉਹ ਜਿਉਂ ਦਾ ਤਿਉਂ ਹੀ ਕੰਮ ਚੱਲ ਰਿਹਾ ਹੈ। ਇਹ ਜਿਹੜਾ ਬੰਨ੍ਹ ਨੇ 2023 ਦੇ ਵਿੱਚ ਟੁੱਟਣ ਕਾਰਨ ਦੋਨਾ ਰਾਜਾ ਦੀਨਾਨਾਥ ਤੇ ਚੱਕ ਸ਼ਿਕਾਰਗਾਹ ਦਾ ਤੇ ਦੋਨਾ ਮੱਤੜ ਦਾ ਕਾਫੀ ਰਕਬਾ ਜਿਹੜਾ ਨੁਕਸਾਨਿਆ ਗਿਆ ਸੀ। ਫਸਲਾਂ ਦੇ ਨਾਲ ਨਾਲ ਜਿਹੜੀਆਂ ਜ਼ਮੀਨਾਂ ਦੇ ਨਾਲ ਨਾਲ ਜਿਹੜਾ ਫਸਲਾਂ ਦਾ ਨੁਕਸਾਨ ਵੀ ਹੋਇਆ ਸੀਗਾ। ਉਸ ਤੋਂ ਬਾਅਦ ਅਸੀਂ ਇਹ ਸਾਰੇ ਪਿੰਡਾਂ ਦੇ, ਦੋਨਾ ਮੱਤੜ ਦੇ, ਚੱਕ ਸ਼ਿਕਾਰਗਾਹ ਦੇ, ਦੋਨਾ ਰਾਜਾ ਦੀਨਾਨਾਥ ਦੇ ਸਾਰੇ ਕਿਸਾਨ ਜੁਟ ਕੇ ਅੱਜ ਸਾਨੂੰ ਇੱਕ ਹਫ਼ਤਾ ਹੋ ਗਿਆ ਇਸ ਬੰਨ੍ਹ ਤੇ ਲੱਗਿਆਂ ਹੋਇਆਂ ਨੂੰ। ਇਸ ਬੰਨ੍ਹ ਨੂੰ ਮਜ਼ਬੂਤ ਕਰ ਰਹੇ ਹਾਂ, ਕਿਉਂਕਿ ਜਿਹੜਾ ਸਾਡਾ ਫਿਰ ਜਿਹੜਾ 2023 ਵਾਲਾ ਹਾਲ ਨਾ ਹੋਵੇ, ਜ਼ਮੀਨਾਂ ਦਾ ਨੁਕਸਾਨ ਨਾ ਹੋਵੇ। ਚਲੋ ਫਸਲਾਂ ਦਾ ਨੁਕਸਾਨ ਤਾਂ ਚਲੋ ਜਰਿਆ ਜਾਂਦਾ ਹੈ, ਪਰ ਜਦੋਂ ਜ਼ਮੀਨਾਂ ਦਾ ਨੁਕਸਾਨ ਹੋ ਜਾਂਦਾ ਹੈ, ਉਹ ਲੱਖਾਂ ਰੁਪਈਆ ਲਾ ਕੇ ਅਸੀਂ ਇਹ ਜ਼ਮੀਨਾਂ ਪੱਧਰ ਕੀਤੀਆਂ ਨੇ, ਪਰ ਉਹੀ ਡਰ ਹੁਣ ਸਿਰ ਮੰਡਰਾ ਰਿਹਾ ਸਾਨੂੰ, ਫਿਰ ਉਹ ਡਰ ਸਤਾ ਰਿਹਾ, ਰਾਤ ਨੂੰ ਨੀਂਦ ਨਹੀਂ ਆ ਰਹੀ ਕਿਸਾਨਾਂ ਨੂੰ ਵੀ ਕਿਤੇ ਸਾਡਾ ਇਹ ਜਿਹੜਾ ਬੰਨ੍ਹ ਏ ਇਹ ਨਾ ਰੁੜ੍ਹ ਜਾਵੇ। ਜੇਕਰ ਇਹ ਸਾਡਾ ਬੰਨ੍ਹ ਰੁੜ੍ਹਦਾ ਹੈ ਤੇ ਹਜ਼ਾਰਾਂ ਏਕੜ ਜਿਹੜੀ ਫਸਲ ਤੇ ਨਾਲ ਜ਼ਮੀਨਾਂ ਦਾ ਜਿਹੜਾ ਨੁਕਸਾਨ ਹੁੰਦਾ ਹੈ। ਅਸੀਂ ਬਹੁਤ ਵਾਰ ਅਪੀਲ ਕਰ ਚੁੱਕੇ ਹਾਂ ਤੇ ਹੁਣ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਨੇ ਆਂ ਵੀ ਇੱਥੇ ਆ ਕੇ ਸਾਡੀ ਸਾਰ ਲਈ ਜਾਵੇ, ਇੱਥੇ ਸਾਨੂੰ ਪੁੱਛਿਆ ਜਾਵੇ, ਕਿਉਂਕਿ ਸਾਨੂੰ ਬਚਾਇਆ ਜਾਵੇ। ਬਾਅਦ 'ਚ ਜਿਹੜੇ ਮਗਰਮੱਛ ਵਾਲੇ ਹੰਝੂ ਵਹਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਪੰਜਾਬ ਦੀ ਬੜਾ ਹੀ ਜਿਹੜਾ ਪ੍ਰਸ਼ਾਸਨ ਹੈ ਗਲਤ ਹੈ ਵੀ ਜਦੋਂ ਨੁਕਸਾਨ ਹੋ ਜਾਂਦਾ ਹੈ, ਜ਼ਮੀਨਾਂ ਖਰਾਬ ਹੋ ਜਾਂਦੀਆਂ ਨੇ, ਫਸਲਾਂ ਦਾ ਨੁਕਸਾਨ ਹੋ ਜਾਂਦਾ ਹੈ, ਬਾਅਦ 'ਚ ਆ ਕੇ ਜਿਹੜੀਆਂ ਮੁਆਵਜ਼ੇ ਦੀਆਂ ਗੱਲਾਂ ਕਰਦੇ ਨੇ। ਮੁਆਵਜ਼ਾ ਤੁਸੀਂ ਦੇਣ ਨਹੀਂ ਜੋਗੇ। ਇਸ ਵਾਸਤੇ ਸਾਡੀ ਅਪੀਲ ਏ, ਹੁਣ ਆ ਕੇ ਸਾਡੀ ਸਾਰ ਲਈ ਜਾਵੇ। ਕੋਈ ਵੀ ਜਿਹੜੇ ਕੋਈ ਰਾਜਨੀਤਿਕ ਨੇ, ਚਾਹੇ ਕੋਈ ਦਾਨੀ ਨੇ, ਜਾਂ ਕੋਈ ਵੀ ਏ ਜਿਹੜਾ ਪਿੱਛੇ ਕੋਈ ਵਿਖਾਵਾ ਕਰਦਾ ਹੈ, ਉਹਨੂੰ ਬੇਨਤੀ ਹੈ ਵੀ ਗਰਾਊਂਡ ਤੇ ਆ ਕੇ ਇੱਥੇ ਕਿਸਾਨਾਂ ਦੀ, ਬਾਰਡਰ ਪੱਟੀ ਦੇ ਲੋਕਾਂ ਦੀ ਸਾਰ ਲਈ ਜਾਵੇ, ਕਿਉਂਕਿ ਬਾਰਡਰ ਤੇ ਵੱਸਦੇ ਕਿਸਾਨਾਂ ਨੂੰ ਤਾਂ ਪਹਿਲਾਂ ਹੀ ਬਹੁਤ ਸਾਰੀਆਂ ਮੁਸ਼ਕਲਾਂ ਨੇ, ਬਹੁਤ ਸਾਰੀਆਂ ਮੁਸ਼ਕਲਾਂ ਦਾ ਅਸੀਂ ਇੱਥੇ ਜਿਹੜਾ ਸਾਹਮਣਾ ਕਰਦੇ ਰਹਿੰਦੇ ਹਾਂ। ਤੇ ਸਾਨੂੰ ਜਿਹੜਾ ਪਾਣੀ ਵਾਲਾ ਸਤਲੁਜ ਦਾ ਜਿਹੜਾ ਇਹ ਜਿਹੜਾ ਡਰ ਹੈ, ਸਾਨੂੰ ਸਭ ਤੋਂ ਵੱਧ ਸਤਾ ਰਿਹਾ ਹੈ। ਇਹ ਸਾਹਮਣੇ ਤੁਸੀਂ ਵੇਖ ਰਹੇ ਜੇ, ਇੱਥੋਂ ਜਿਹੜਾ ਪਾਕਿਸਤਾਨ ਦੇ ਵਿੱਚ ਇਹ ਪਾਣੀ ਸ਼ਾਮਲ ਹੋ ਜਾਂਦਾ ਹੈ। ਆਪਾਂ ਹਿੰਦੁਸਤਾਨ ਪਾਕਿਸਤਾਨ ਬਾਰਡਰ ਤੇ ਖੜ੍ਹੇ ਹੋਏ ਹਾਂ। ਜੇਕਰ ਪੰਜਾਬ ਸਰਕਾਰ ਆਪਣੀ ਇੱਥੇ ਕੋਈ 10-15 ਲੱਖ ਲਾ ਕੇ ਬੰਨ੍ਹ ਬੰਨ੍ਹ ਦਿੰਦੀ ਏ ਤੇ ਤਿੰਨ ਚਾਰ ਪਿੰਡਾਂ ਦਾ ਇੱਕ ਪੈਸੇ ਦਾ ਨੁਕਸਾਨ ਨਹੀਂ ਹੁੰਦਾ। ਪਰ ਐਡੀਆਂ ਸਾਡੀਆਂ ਸਰਕਾਰਾਂ ਫੇਲ ਹੋ ਚੁੱਕੀਆਂ ਨੇ, ਜਿਨ੍ਹਾਂ ਕੋਲ ਸਾਡੇ ਵਾਸਤੇ ਕੋਈ 10-15 ਲੱਖ ਵੀ ਹੈ ਨਹੀਂ। ਗੱਲਾਂ ਕਰੋੜਾਂ ਦੀਆਂ ਕਰੀ ਜਾਂਦੇ ਨੇ ਟੈਲੀਵਿਜ਼ਨਾਂ ਦੇ ਵਿੱਚ, ਪਰ ਗਰਾਊਂਡ ਤੇ ਜਿਹੜਾ ਇਹ ਜ਼ੀਰੋ ਏ ਸਭ ਕੁਝ ਇਹਨਾਂ ਦਾ। ਆਹ ਜਿਹੜਾ ਤੁਸੀਂ ਬੰਨ੍ਹ ਵੇਖ ਰਹੇ ਜੇ, ਇਹਨੂੰ 2 ਮਹੀਨੇ ਹੋ ਗਏ ਨੇ ਨਰੇਗਾ ਦੇ ਵਿੱਚ ਜਿਹੜਾ ਪਾਸ ਹੋਏ ਨੂੰ, ਇੱਥੇ ਪੱਥਰ ਲਾਇਆ ਜਾਣਾ ਹੈ, ਪਰ ਪਾਣੀ ਤਾਂ ਅੱਜ ਆਉਂਦਾ ਹੈ। ਹੁਣ ਮਿੱਟੀ ਵੀ ਨਹੀਂ ਪਾਈ, ਕੱਖ ਨਹੀਂ ਕੀਤਾ।
ਮਿੱਟੀ ਵੀ ਨਹੀਂ ਪਾਈ ਗਈ।
ਇਹ ਸਾਰੇ ਕਿਸਾਨਾਂ ਵੱਲੋਂ, ਆਪਦੇ ਵੱਲੋਂ ਉਗਰਾਹੀ ਕਰਕੇ ਸਾਰੇ ਕਿਸਾਨਾਂ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਕੀਤਾ ਜਾ ਰਿਹਾ ਹੈ। 2 ਮਹੀਨੇ ਪਹਿਲਾਂ ਜੇਕਰ ਇਹ ਬੰਨ੍ਹ ਨਰੇਗਾ ਦੇ ਵਿੱਚ ਪਾਸ ਹੋਇਆ ਹੈ ਤੇ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ, ਡਰੇਨਿੰਗ ਵਿਭਾਗ ਨੇ ਇੱਥੇ ਪੱਥਰ ਕਿਉਂ ਨਹੀਂ ਲਾਇਆ? ਹੁਣ ਪਾਣੀ ਆ ਗਿਆ, ਹੁਣ ਕਹਿੰਦੇ ਨੇ ਜੀ ਪਾਣੀ ਆ ਗਿਆ, ਹੁਣ ਪੱਥਰ ਲੱਗ ਨਹੀਂ ਸਕਦਾ। ਬੰਨ੍ਹ ਪਾਸ ਹੋਏ ਨੂੰ 22 ਲੱਖ ਰੁਪਈਆ, ਅੱਜ 2 ਮਹੀਨੇ ਦੀ ਗੱਲ ਏ। ਜੇਕਰ ਇੱਥੇ ਪੱਥਰ ਲੱਗ ਜਾਂਦਾ, ਉਹ 22 ਲੱਖ ਰੁਪਈਆ ਲੱਗ ਜਾਂਦਾ ਤੇ ਇੱਥੇ ਕਰੋੜਾਂ ਦੀ ਫਸਲ ਜਿਹੜੀ, ਕਰੋੜਾਂ ਦੀਆਂ ਜ਼ਮੀਨਾਂ ਦਾ ਜਿਹੜਾ ਫਾਇਦਾ ਹੋਣਾ ਸੀ ਇਹਨਾਂ 22 ਲੱਖ ਦੇ ਨਾਲ। ਪਰ ਸਾਡੀ ਹੁਣ ਵੀ ਅਪੀਲ ਏ, ਹੁਣ ਹੀ ਸੁੱਤੇ ਜਾਗ ਜਾਵੇ ਪ੍ਰਸ਼ਾਸਨ ਤੇ ਆ ਕੇ ਸਾਡੀ ਸਾਰ ਲਵੇ।
ਹਾਂ ਬਾਪੂ ਜੀ, ਵੱਡਾ ਤਜਰਬਾ ਜ਼ਿੰਦਗੀ ਦਾ ਵੀ ਹੋ ਗਿਆ, ਬਾਰਡਰ ਤੇ ਰਹਿੰਦੇ ਹੋਏ ਆ, ਮੁਸ਼ਕਲਾਂ ਹੀ ਮੁਸ਼ਕਲਾਂ ਹੈਗੀਆਂ ਨੇ, ਕਦੇ ਤਾਰੋ ਪਾਰ ਫਸਲ ਬੀਜਣ ਨੂੰ ਜਾਣ ਲਈ ਮੁਸ਼ਕਲ ਹੈ, ਪਰ ਜਿਹੜੀ ਆ ਮੁਸ਼ਕਲ 23 ਵਿੱਚ ਸੀ, 2 ਸਾਲ ਦਾ ਵਕਫਾ ਵੀ ਬੀਤ ਗਿਆ, ਸਰਕਾਰ ਕਿੱਥੇ ਸੁੱਤੀ ਹੈਗੀ? ਇਹ ਤਾਂ ਕਦੇ ਆਮ ਲੋਕਾਂ ਦੀ ਸਰਕਾਰ ਹੈ।
ਕੋਈ ਸਰਕਾਰ ਨੇ ਸਾਡੀ ਸਾਰ ਨਹੀਂ ਲਈ। ਇੱਥੇ ਹਜ਼ਾਰਾਂ ਕਿੱਲੇ 'ਚ 5-5 ਫੁੱਟ ਰੇਤਾ ਹੋ ਗਿਆ ਤੇ ਸਾਡੀ ਤਾਂ ਕਿਸੇ ਸਾਰ ਨਹੀਂ ਲਈ। ਇੱਥੇ ਫੌਜਾ ਸਿੰਘ ਸਰਾਰੀ ਵੀ ਆਇਆ ਤੇ ਮਾੜਾ ਮੋਟਾ ਫਾਰਮੈਲਿਟੀ ਪੂਰੀ ਕਰਕੇ ਚਲਾ ਗਿਆ। ਕਿਸੇ ਅਫਸਰ ਨੂੰ ਉਹਨੇ ਕੋਈ ਟੈਲੀਫੋਨ ਨਹੀਂ ਕੀਤਾ, ਕੁਛ ਗੱਲ ਨਹੀਂ ਸਾਡੀ ਹੋਈ, ਨਾ ਕੋਈ ਸਾਡਾ ਤਾਂ ਫਸਲ। ਅਸੀਂ ਤਾਂ ਆਪ ਬੰਨ ਬੱਧਾ ਹੈ, ਬੰਨ ਬੰਨ੍ਹ ਕੇ ਤੇ ਬੰਨ ਦੇ ਉੱਤੇ ਹੀ ਹੁਣ ਖੜ੍ਹੇ ਆਂ। ਤੇ ਜੇ ਇਹ ਬੰਨ ਟੁੱਟ ਗਿਆ ਤੇ ਸਾਡਾ ਹਜ਼ਾਰਾਂ ਏਕੜ ਰਕਬਾ ਤਿੰਨਾਂ ਪਿੰਡਾਂ ਦਾ ਜਾਂਦਾ ਹੈ, ਚੱਕ ਸ਼ਿਕਾਰਗਾਹ ਤੇ ਦੋਨਾ ਰਾਜਾ ਦੀਨਾਨਾਥ ਤੇ ਦੋਨਾ ਮੱਤੜ ਦਾ ਰਕਬਾ, ਤਿੰਨਾਂ ਪਿੰਡਾਂ ਦਾ ਸਾਡਾ ਰਕਬਾ ਡੁੱਬਦਾ ਹੈ ਤੇ ਨੁਕਸਾਨ, ਰੇਤਾ ਪਾ ਜਾਂਦਾ ਦਰਿਆ। ਹੋਰ ਤਾਂ ਗੱਲ ਵੱਖਰੀ ਹੈ, ਰੇਤਾ ਹੀ ਦਰਿਆ ਪਾ ਜਾਂਦਾ, 5-5 ਫੁੱਟ ਚੜ੍ਹਾ ਦਿੰਦਾ ਹੈ। ਅਜੇ ਤੱਕ ਸਾਤੋਂ ਸਾਰੀਆਂ ਪੈਲੀਆਂ 23 ਦੇ ਰਿਫੰਡ ਦੀਆਂ ਬਣੀਆਂ ਨਹੀਂ ਗਈਆਂ।
ਮੁਆਵਜ਼ਾ ਦਿੱਤਾ ਸੀ ਸਰਕਾਰਾਂ ਤਾਂ ਕਹਿੰਦੀ ਅਸੀਂ ਉਹ ਹਰਭਜਨ ਸਿੰਘ ETO ਵੀ ਆਇਆ ਸੀ ਦੋਨਾ ਮੱਤੜ ਆ ਕੇ, ਉਦੋਂ ਬੜੇ ਆਏ ਸੀ ਸਰਕਾਰ ਵਾਲੇ, ਕਹਿੰਦੇ ਬੜੇ ਫੰਡ ਦੇਵਾਂਗੇ ਕਿਸਾਨਾਂ ਨੂੰ ਜਿੰਨਾ ਨੁਕਸਾਨ ਹੋ ਗਿਆ, ਮੁਰਗੀਆਂ ਦੇ ਵੀ ਦੇ ਦਿਆਂਗੇ। ਸੀਐਮ ਮਾਨ ਨੇ ਤਾਂ ਇੱਥੋਂ ਤੱਕ ਕਹਿ ਤਾ ਸੀ, ਮਿਲਿਆ ਕੁਝ?
ਕੁਛ ਨਹੀਂ ਮਿਲਿਆ। 7000 ਕਿੱਲੇ ਦਾ ਰੁਪਈਆ ਦਿੱਤਾ ਨੇ, 200 ਘੱਟ 7000, ਉਹ ਵੀ 5 ਕਿੱਲਿਆਂ ਤੱਕ। ਜੇ ਮੇਰੀ 20 ਕਿੱਲੇ ਜ਼ਮੀਨ ਹੈ ਤੇ ਮੇਰੀ 15 ਤਾਂ ਦਿੱਤਾ ਹੀ ਨਹੀਂ। ਕੋਈ ਮੁਰਗੀਆਂ ਦਾ ਨਹੀਂ ਦਿੱਤਾ, ਕੋਈ ਡੰਗਰ ਦਾ ਨਹੀਂ ਦਿੱਤਾ, ਕੋਈ ਕਿਸੇ ਕੋਈ ਪੈਲੀ ਪੱਧਰ ਕਰਨ ਦਾ ਰਸਤਾ ਤਾਂ ਰੇਤਾ ਦਾ ਆਰਡਰ ਬੰਦ ਏ ਵੀ ਤੁਸੀਂ ਰੇਤਾ ਵੀ ਇੱਥੋਂ ਨਹੀਂ ਲਿਜਾ ਸਕਦੇ, ਆਪਦੇ ਘਰ ਲਾਉਣ ਵਾਸਤੇ ਨਹੀਂ ਲਿਜਾ। ਸਾਡੀਆਂ ਪੈਲੀਆਂ ਸਾਰੀਆਂ ਦਫਾ ਹੋਈਆਂ ਪਈਆਂ ਨੇ। ਕੋਈ ਸਰਕਾਰ ਨੇ ਸਾਡੀ ਸਾਰ ਨਹੀਂ ਲਈ। ਇੱਥੇ ਡੀਸੀ ਸਾਹਿਬ ਕਿਤੇ ਧੰਨਵਾਦ ਹੁੰਦਾ ਕਰੀਏ, ਆਵੇ ਤੇ ਸਾਡੀ ਸਾਰ ਲਵੇ ਤੇ ਆਣ ਕੇ ਤੇ ਇਹ ਬੰਨ ਨੂੰ ਪੱਥਰ ਲਗਾ ਕੇ ਕਾਮਯਾਬ ਕਰੇ। ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਫਤਿਹ।
ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਯੰਗ ਹੈਗੇ ਹੋ, ਪਰਿਵਾਰ ਵਾਲੇ ਵੀ ਆ ਸਭ। ਹਾਂ ਸਰਪੰਚ ਸਾਹਿਬ, ਕਿਹੜੀ ਮੰਗ ਹੈਗੀ ਹੈ? 23 ਦੀ ਮੰਗ ਸੀ, 23 ਤੋਂ ਪਹਿਲਾਂ ਦੀ ਵੀ ਮੰਗ ਹੈਗੀ ਹੈ। 23 ਵਿੱਚ ਇਹ ਬੰਨ ਰੁੜ੍ਹ ਜਾਂਦਾ ਹੈਗਾ, ਨੁਕਸਾਨ ਹੋ ਜਾਂਦਾ ਹੈ, 2 ਸਾਲ ਦਾ ਵਕਫਾ ਹੋ ਗਿਆ, ਕੋਈ ਨਹੀਂ ਬੋੜਿਆ, ਫਿਰ ਕਿਸਾਨਾਂ ਨੂੰ ਕੰਮ ਕਰਨਾ ਪੈ ਗਿਆ।
ਨਹੀਂ ਸਾਹਿਬ, ਇੱਥੇ ਕੋਈ ਨਹੀਂ ਆਇਆ, ਸਾਰੇ ਇੱਥੇ ਕਿਸਾਨ ਜਿਹੜੇ ਬਰਬਾਦ ਹੁੰਦੇ ਨੇ ਬੰਨ ਦੇ ਟੁੱਟਣ ਨਾਲ।
ਸਾਰੇ ਬਰਬਾਦ ਹੁੰਦੇ।
ਹਾਂ, ਇਹਨੂੰ ਬੰਨ ਨੂੰ ਕਾਮਯਾਬ ਕੀਤਾ ਜਾਵੇ, ਇਹ ਸਰਕਾਰ ਨੂੰ ਸਾਡੇ ਵੱਲੋਂ ਅਪੀਲ ਹੈ।
ਹਾਂ ਬਿਲਕੁਲ, ਇਹਨਾਂ ਲੋਕਾਂ ਦੀ ਮੁਸ਼ਕਲ ਤੁਸੀਂ ਦੇਖ ਲਈ ਹੈਗੀ ਆ। ਆਪਣੇ ਪੱਧਰ ਤੇ ਇਹ ਟਰੈਕਟਰ ਲੱਗੇ ਹੋਏ ਆ, ਇਹਨਾਂ ਨੇ ਟਰੈਕਟਰ 4-5 ਲਾ ਕੇ ਆਪਣੇ ਪੱਧਰ ਤੇ 2 ਤੋਂ 4 ਲੱਖ ਰੁਪਈਆ ਖਰਚ ਵੀ ਕਰ ਲਿਆ ਇੱਥੇ ਮਿੱਟੀ ਪਾਉਣ ਦਾ, ਪਰ ਇੱਥੇ 22 ਲੱਖ ਰੁਪਈਆ ਦੱਸਿਆ ਜਾ ਰਿਹਾ ਮਨਜ਼ੂਰ ਕੀਤਾ ਗਿਆ ਨਰੇਗਾ ਦੇ ਵੱਲੋਂ ਪੱਥਰ ਪਾ ਕੇ ਬੰਨ ਨੂੰ ਮਜ਼ਬੂਤ ਕਰਨ ਲਈ। ਪਰ ਗੱਲ ਉਹ ਹੈ, ਜਦੋਂ ਲੋੜ ਹੈ, ਦਰਦ ਅੱਜ ਤੇ ਫੱਕੀ ਹਾੜ ਵਿੱਚ ਕਹਾਵਤ ਹੈ, ਕੀ ਕਰਨੀ। ਪਰ ਅੱਜ ਇਹਨਾਂ ਲੋਕਾਂ ਨੂੰ ਵੱਡੀ ਮੁਸੀਬਤ ਜਿਹੜੀ ਬਣੀ ਹੋਈ ਹੈ, ਇਹ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਜਿਹੜਾ ਵੱਧ ਰਿਹਾ ਹੈਗਾ। ਰੋਪੜ ਤੋਂ ਛੱਡਿਆ ਪਾਣੀ ਅੱਜ ਹੁਸੈਨੀਵਾਲਾ ਹੁੰਦਾ ਹੋਇਆ, ਹਰੀਕੇ ਪੱਤਣ ਹੁੰਦਾ, ਬਾਰਡਰ ਪੱਟੀ ਦੇ ਇਹਨਾਂ ਪਿੰਡਾਂ ਦਾ ਨੁਕਸਾਨ ਕਰ ਰਿਹਾ, ਜਿਹੜੇ ਪਿੰਡ ਤੁਹਾਨੂੰ ਸਾਹਮਣੇ ਇਹ ਰਕਬਾ ਜਿਹੜਾ ਡੁੱਬਿਆ ਦਿਖਾਈ ਦੇ ਰਿਹਾ। ਦਰਿਆ ਪਾਣੀ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਹੁਣ ਇਸ ਬੰਨ ਨੂੰ ਵੀ ਖਤਰਾ ਹੈ। ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਹਾਂ, 23 ਦੇ ਵਿੱਚ ਇਹ ਬੰਨ ਟੁੱਟ ਜਾਂਦਾ ਹੈ। ਟੁੱਟਣ ਤੋਂ ਬਾਅਦ ਇੱਧਰ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਖਰਾਬ ਹੋ ਜਾਂਦੀ ਤੇ ਉਹੀ ਡਰ ਦੁਬਾਰਾ ਕਿਸਾਨਾਂ ਨੂੰ ਡਰਾ ਰਿਹਾ ਹੈਗਾ ਕਿ ਦੁਬਾਰਾ ਜੇ ਬੰਨ ਟੁੱਟਦਾ ਤੇ ਆਪਣੇ ਪੱਧਰ ਤੇ ਪੱਧਰ ਕਰਕੇ ਬੰਨ ਦੇ ਉੱਪਰ ਮਜ਼ਬੂਤੀ ਕੀਤੀ ਜਾ ਰਹੀ ਹੈ, ਮਿੱਟੀ ਪਾਈ ਜਾ ਰਹੀ ਹੈ। ਪਿਛਲੇ ਇੱਕ ਹਫ਼ਤੇ ਤੋਂ ਕਿਸਾਨ ਲੱਗੇ ਹੋਏ ਆ, ਪਰ ਇਹਨਾਂ ਦੀ ਸਾਰ ਲੈਣ ਦੇ ਲਈ ਕੋਈ ਵੀ ਇੱਥੇ ਨਹੀਂ ਪਹੁੰਚਾ, ਜਿਸ ਨੂੰ ਲੈ ਕੇ ਕਿਸਾਨਾਂ 'ਚ ਇੱਕ ਵੱਡਾ ਰੋਸ ਵੀ ਪਾਇਆ ਜਾ ਰਿਹਾ ਤੇ ਅਪੀਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲ ਕਿ ਸਾਡੀ ਸਾਰ ਲਈ ਜਾਵੇ, ਇਸ ਬੰਨ ਨੂੰ ਸਰਕਾਰੀ ਪੱਧਰ ਤੇ ਪੱਕੇ ਦੇ ਤੌਰ ਤੇ ਮਜ਼ਬੂਤ ਕੀਤਾ ਜਾਵੇ ਤਾਂ ਜੋ ਲੋਕਾਂ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਜਿਹੜੀ ਗੱਲ ਕਾਗਜ਼ਾਂ ਤੱਕ ਹੋ ਜਾਂਦੀ ਹੈ, ਪ੍ਰੈਸ ਨੋਟ ਜਾਰੀ ਹੋ ਜਾਂਦੇ, ਦਫ਼ਤਰਾਂ ਦੇ ਵਿੱਚ ਬੈਠ ਕੇ ਬਾਊ ਏਸੀਆਂ ਦੇ ਵਿੱਚ ਕਾਗਜ਼ੀ ਤਿਆਰ ਕਰ ਦਿੰਦੇ ਆ, ਉਹ ਕਾਗਜ਼ਾਂ ਤੱਕ ਸੀਮਤ ਹੈ। ਗਰਾਊਂਡ ਜ਼ੀਰੋ ਦੀ ਗੱਲ ਕਰਦੇ ਹੈਗੇ ਤਾਂ ਗਰਾਊਂਡ ਜ਼ੀਰੋ ਤੇ ਅੱਜ ਕੈਮਰਾ ਪਹੁੰਚਿਆ GURUHARSAHAI LIVE ਦਾ। ਲੋਕਾਂ ਦੀ ਮੁਸ਼ਕਲ ਤੁਹਾਡੇ ਸਾਹਮਣੇ ਦੱਸੀ। ਕਿ ਤੁਹਾਡੇ ਨਾਲ ਵੀ ਅਜਿਹਾ ਹੋ ਰਿਹਾ ਤਾਂ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ ਹੈਗਾ, ਕਮੈਂਟ ਸੈਕਸ਼ਨ 'ਚ ਤੁਸੀਂ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਥਿੰਦ, ਦੋਨਾ ਰਾਜ ਦੀਨਾਨਾਥ।